ਜੋ ਮਨ ਵਿੱਚ ਸੱਧਰਾਂ ਪਾਲ ਗਏ, ਬੱਸ ਉਹੀ ਘਾਲਣਾ ਘਾਲ ਗਏ। ਜੋ ਮਨ ਵਿੱਚ ਸੱਧਰਾਂ ਪਾਲ ਗਏ, ਬੱਸ ਉਹੀ ਘਾਲਣਾ ਘਾਲ ਗਏ। ਮੈਂ ਉੱਤਰ ਜਿਨ੍ਹਾਂ ਨੂੰ ਨਹੀਂ ਸੀ ਦੇਣਾ, ਉਹੀ ਡਾਢੇ ਕਰ ਸਵਾਲ ਗਏ। ਨਾ ਮਹਿਸੂਸ ਕਰੋ ਨਹੀਂ ਲੱਗਦੀ ਠੰਡ, ਘੁੰਮਦਿਆਂ ਕਿੰਨੇ ਲੰਘ ਸਿਆਲ ਗਏ। ਪਹਿਲੇ ਕਸਮਾਂ ਦੇ ਕੇ ਵਰਜ ਗਏ, ਪਹਿਲੇ ਕਸਮਾਂ ਦੇ ਕੇ ਵਰਜ ਗਏ, ਦੂਜੇ ਕਸਮਾਂ ਦੇ ਕੇ ਪਿਆਲ ਗਏ। ਜੱਗ ਹਿੱਤਾਂ ਲਈ ਭੁਗਤੇ ਨੇ ਜੋ, ਜੱਗ ਹਿੱਤਾਂ ਦੇ ਲਈ ਭੁਗਤੇ ਨੇ ਜੋ, ਮਹਾਂਪੁਰਸ਼ ਉਹੀ ਕਰ ਨਿਹਾਲ ਗਏ। ਖੋਲ੍ਹ ਕੇ ਪਰਤਾਂ ਸੱਚ ਸਮਝਾਇਆ, ਨਾਲੇ ਚੰਗਿਆਂ ਲਈ ਬਣ ਢਾਲ ਗਏ। ਕੰਨ 'ਚ ਪਾਇਆ ਜੋ ਰੜਕਦੇ ਨਹੀਂ ਸੀ, ਸਾਹਮਣੇ ਕੈਮਰੇ ਦੇ ਕੱਢ ਗਾਲ ਗਏ। ਜੀ, ਕੋਈ ਹੋਰ ਹੁੰਦਾ ਤਾਂ ਭੜਕ ਜਾਂਦਾ, ਉਹ ਵਿਸ਼ਾ ਬਦਲ ਕੇ ਟਾਲ ਗਏ। ਹੁਕਮ ਅਦੂਲੀ ਤਾਂ ਸਿੱਖੀ ਨਹੀਂ ਸੀ, ਹੁਕਮ ਅਦੂਲੀ ਤਾਂ ਸਿੱਖੀ ਨਹੀਂ ਸੀ, ਬਿਨਾਂ ਸੋਚੇ ਸਮਝੇ ਮਾਰ ਛਾਲ ਗਏ। ਥੱਕਣ ਨਾ ਤਾਰੀਫ਼ਾਂ ਦੇ ਪੁਲ ਬੰਨ੍ਹਦੇ, ਥੱਕਣ ਨਾ ਤਾਰੀਫ਼ਾਂ ਦੇ ਪੁਲ ਬੰਨ੍ਹਦੇ, ਸ਼ਮਸ਼ਾਨ ਤੱਕ ਜਿਹੜੇ ਵੀ ਨਾਲ ਗਏ। ਬਾਜਵਾ ਸਾਹਿਬ, ਲਾਸਟ ਹੈ ਜੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜਗਵੰਤ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜਗਵੰਤ, ਚਿਰਾਗ ਨਾਲ ਚਿਰਾਗ ਜੋ ਬਾਲ ਗਏ। ਜੀ, ਜੋ ਮਨ ਵਿੱਚ ਸੱਧਰਾਂ ਪਾਲ ਗਏ, ਬੱਸ ਉਹੀ ਘਾਲਣਾ ਘਾਲ ਗਏ, ਬੱਸ ਉਹੀ ਘਾਲਣਾ ਘਾਲ ਗਏ, ਬੱਸ ਉਹੀ ਘਾਲਣਾ ਘਾਲ ਗਏ।
ਖੇੜਾ ਜੀ, ਮੈਂ ਤੁਹਾਡੇ ਨਾਂ ਇੱਕ ਸ਼ੇਅਰ ਕਰਾਂਗਾ।
ਜੀ।